ਇਹ ਤਾਂ ਹਜੇ ਮਾਨ ਸਾਹਿਬ ਗਲਤ ਕਰੀ ਜਾਂਦਾ। ਜੇ ਕਿਤੇ ਮੈਨੂੰ ਅਠਤਾਲੀ ਘੰਟੇ ਟਾਈਮ ਦੇ ਦੇ, ਇਹਨਾਂ ਨੂੰ ਕੱਲੇ ਕੱਲੇ ਨੂੰ ਚੁੱਕਦਿਆਂ ਮੈਂ ਇਹਨਾਂ ਦਾ।
ਕਿਵੇਂ? ਉਹ ਕਿਵੇਂ ਚੁਗੋਗੇ?
ਇਹਨਾਂ ਦੇ ਗੋਲੀ ਮਾਰੋ, ਹੋਰ ਕੋਈ ਹੱਲ ਨਹੀਂਗਾ। ਸਾਨੂੰ ਖਾ ਕੇ ਲੁੱਟ ਗਏ, ਕੰਮ ਹੀ ਨਿਬੇੜੋ ਇਹਨਾਂ ਦਾ।
ਕੰਮ ਹੀ ਨਿਬੇੜ ਦੋ।
ਬੱਲ ਤੂੰ ਕਹਿੰਦਾ ਨੌ ਮਾਹ ਦਾ ਰਿਸ਼ਤਾ ਸਾਡੇ ਨਾਲ ਮੋਦੀ ਨਾਲ, ਸਿਮਰਤ ਕੌਰ ਮੇਰੀ ਭੈਣ ਉੱਥੇ ਮੰਤਰੀ ਸੈਂਟਰ ਦੇ ਵਿੱਚ, ਸੁਖਬੀਰ ਐਮ ਐਮਪੀ ਆ ਹੁਣ ਵੀ ਮੌਜੂਦਾ। ਉਦੋਂ ਦਾ ਤੁਸੀਂ ਮੌਜੂਦਾ ਪੰਜਾਬ 'ਚ ਸਰਕਾਰ ਆ, ਜਿੱਦੇ ਸਟੇਹਾਂ 'ਚ ਇੱਕ ਕਰਦਾ ਸੀਗਾ ਮੋਦੀ, ਪ੍ਰਧਾਨ ਮੰਤਰੀ ਨਹੀਂ ਸੀ ਬਣਿਆ ਬਠਿੰਡੇ ਦੇ ਵਿੱਚ ਸੁਖਬੀਰ ਬਾਦਲ, ਉਹਦੇ ਉਹਨੂੰ ਕਹਿਣਾ ਕਿਹਾ ਵੀ ਬੰਦੀ ਸਿੰਘ ਛੱਡ, ਉਹਦੇ ਨਾ ਕਿਹਾ। ਜਦੋਂ ਸੱਥਿਆ ਜੋ ਕਰਤੇ ਪਾਸੇ ਲੋਕਾਂ ਨੇ ਜ਼ਮਾਨਤਾਂ ਕਰਾਤੀਆਂ ਜ਼ਬਤ, ਹੁਣ ਕੱਛਾਂ 'ਚ ਦੇ ਲਏ ਹੱਥ ਬੰਦੀ ਸਿੰਘ, ਹੁਣ ਤੁਹਾਡੇ ਰੱਜ ਵਾਲੀਆਂ ਯਾਦ ਆ ਗਿਆ। ਨਾਲੇ ਮੇਰੀ ਭੈਣ ਦੇ ਸਿਮਰਤ ਕੌਰ ਦੇ। ਓਏ ਆ ਕੇ ਗੱਲ ਤਾਂ ਕਰੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਪੰਜਾਬ 'ਚ ਸਰਕਾਰ ਤੁਹਾਡੀ, ਦਿੱਲੀ 'ਚ ਤੁਹਾਡੀ। ਹੁਣ ਕਹਿੰਦੇ ਕੇਸਰੀਵਾਲ, ਕੇਸਰੀਵਾਲ ਨੇ ਤਾਂ ਦੋ ਹਜ਼ਾਰ ਬਾਰਾਂ 'ਚ ਪਾਰਟੀ ਤਿਆਰ ਕਰੀ ਆ, ਉਹਨੂੰ ਤਾਂ ਕੋਈ ਜਾਣਦਾ ਹੀ ਨਹੀਂ। ਇਹ ਆ ਚੁਰਾਸੀ ਦਾ ਕੰਮ। ਉਦੋਂ ਸਰਕਾਰਾਂ ਕਿੱਥੇ ਸੀ? ਇਹਨਾਂ ਨੂੰ ਪੁੱਛੋ ਤਾਂ ਸਹੀ। ਬਰਗਾੜੀ ਕਾਂਡ ਹੋਇਆ, ਮੈਂ ਵਲਟੋਹੇ ਨੂੰ ਪੁੱਛਦਾ, ਪੰਦਰਾਂ ਮਹੀਨੇ ਸਰਕਾਰ ਚੱਲੀ ਇਹਨਾਂ ਦੀ, ਦੋ ਸਿੰਘ ਮਾਰਤੇ ਸਾਡੇ, ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਬਹਿਬਲ ਕਲਾਂ ਦੇ ਵਿੱਚ ਬਰਗਾੜੀ ਕਾਂਡ ਦੇ ਵਿੱਚ ਹੋਈ। ਹਜੇ ਬੋਲਦਾ ਟੀਵੀ ਤੇ, ਸ਼ਰਮ ਨਹੀਂ ਆਉਂਦੀ ਵਲਟੋਹੇ ਨੂੰ ਬੋਲਦਾ ਨਹੀਂ, ਇੱਕ ਬਰਾੜ ਆ। ਆਖੇ ਜੀ ਸਾਨੂੰ ਸ਼ਰਮਿੰਦਾ ਹੋਣਾ ਪੈਂਦਾ। ਓ ਮੈਂ ਬੰਦੇ ਦਾ ਕਤਲ ਕਰਦਾ, ਮੈਂ ਕਹਦੂੰ ਮੈਥੋਂ ਗਲਤੀ ਹੋ ਗਈ, ਮੀਡੀਆ ਜਾ ਕੇ ਛੱਡ ਦਿਓਗੇ? ਅਖੇ ਫੜ ਲਓ। ਸਿਮਰਤ ਕਹਿੰਦੀ ਨਾ ਮੇਰੀ ਭੈਣ ਕਹਿੰਦੀ ਜੇ ਅਸੀਂ ਬ- ਬੇਅਦਬੀ ਕਿ ਸਾਡਾ ਕੱਖ ਨਾ ਰਹੇ, ਫਿਰ ਛੱਡਿਆ ਨਹੀਂ ਕੱਖ ਲੋਕਾਂ ਨੇ। ਦੇਖ ਲਓ ਫਿਰ ਸੱਤਰ ਸਾਲ ਦਾ ਮਾਰਤਾ ਝਾੜੂ, ਛੱਡਦੇ ਹੁਣ ਵੀ ਨਹੀਂ। ਹੁਣ ਮੀਟਿੰਗਾਂ ਕਰਦੇ ਨੇ ਉੱਥੇ ਅੰਮ੍ਰਿਤਸਰ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਇਹ ਪਹਾੜ 'ਚ ਕਰ ਲੈਂਦੇ ਨੇ, ਕਾਂਗਰਸੀ ਦੱਖਣ 'ਚ ਕਰ ਲੈਂਦੇ ਨੇ। ਇਹ ਗੱਲ ਨਹੀਂ ਬਣਨੀ ਮੀਟਿੰਗਾਂ ਨਾਲ। ਇੱਧਰ ਕਰ ਲਓ, ਇੱਧਰ ਕਰ ਲਓ, ਚਾਰ ਹੀ ਹਵਾ ਨੇ ਹਿੰਦੁਸਤਾਨ ਦੇ, ਚਾਰ ਹੀ ਕੋਨੇ ਨੇ। ਮੰਜੇ ਦੇ ਵੀ ਚਾਰ ਹੀ ਹੁੰਜੇ ਹੁੰਦੇ ਨੇ ਪਾਵੇ, ਜਿੱਧਰ ਨੂੰ ਮਰਜ਼ੀ ਡਾਹ ਲਓ, ਇੱਕ ਥਾਂ ਹੀ ਆਉਣਾ। ਉਹੀ ਕੰਮ ਹਵਾ ਦਾ, ਉਹੀ ਇਹ ਜਿੱਥੇ ਮਰਜ਼ੀ। ਵਲਟੋਹਾ ਸਾਹਿਬ, ਇੱਕ ਕਲੇਰ ਸਾਹਿਬ ਆ ਇਹਨਾਂ ਦਾ, ਉਹ ਬੜਾ ਮੁੰਡਾ ਨੌਜਵਾਨ ਆ, ਉਹਨੂੰ ਜੋਸ਼ ਆ ਵੀ ਮੈਂ ਕਹਿੰਦੀ ਕੀ ਜੰਗ ਜਿੱਤ ਨੂੰ। ਉਹ ਇਹਨਾਂ ਦੇ ਪਰਦੇ ਦੇਖ, ਥੱਲਿਓ ਜੜ੍ਹਾਂ ਫੜ। ਇਹ ਕੋਈ ਸਾਡੇ ਦੁਸ਼ਮਣ ਨਹੀਂ, ਅਕਾਲੀ ਸਾਡੇ ਭਾਈ ਨੇ, ਸਾਡੇ ਨੇਤੇ ਆ। ਤੈਂ ਤਾਂ ਹਜੇ ਉਹਨੂੰ ਮੈਂ ਕਲੇਰ ਨੂੰ ਕਹਿੰਦਾ, ਵੀਰਾ ਤੈਂ ਤਾਂ ਤਿੰਨ ਕੁ ਵਾਰੀ ਵੋਟ ਪਾਈ ਹੂੰ, ਅਸੀਂ ਸੈਂਤੀ ਸੈਂਤੀ ਵਾਰ ਪਾ ਕੇ ਹੰਭ ਗਏ ਇਹਨਾਂ ਨੂੰ।
ਤੂੰ ਅੱਜ ਹੀ ਚੌੜਾ ਹੋ ਗਿਆ।
ਜੇ ਤੁਹਾਨੂੰ ਜੇ ਤੁਹਾਨੂੰ ਇੰਨੀ ਲੱਗ ਰਹੇ ਆ ਮਾੜੇ ਆ, ਤਾਂ ਫਿਰ ਤੁਸੀਂ ਸੈਂਤੀ ਵਾਰ ਵੋਟ ਕਿਉਂ ਪਾਤੀ?
ਹਾਂ, ਉਹ ਇਹਨਾਂ ਨੇ ਮਾਰੇ ਤੀਜੀ ਪਾਰਟੀ ਨਾ ਆਉਣ ਦਿੱਤੀ ਜੀ। ਅਸੀਂ ਐਂ ਪਾਈ ਗਏ, ਹੋਰ ਤਾਂ ਕੋਈ ਹੱਲ ਨਾ ਹੋਇਆ। ਤੀਜੀ ਪਾਰਟੀ ਨਾ ਖੜੀ ਹੋਈ ਵੀ ਚੱਲ ਇੱਕ ਯਾਰ ਅਕਾਲੀ ਆ ਗਏ, ਇਹਨਾਂ ਨੂੰ ਪਾ ਦਿਓ, ਚੱਲ ਪੰਜ ਸਾਲ ਨਾਲ ਚੱਲ ਇੱਕ ਦੀ ਕਾਂਗਰਸ ਨੂੰ ਪਾ ਦਿਓ। ਤੀਜਾ ਕੋਈ ਉੱਠੇ ਹੀ ਨਾ ਮਹਾਰਾਜ, ਤਾਂ ਅਸੀਂ ਉਲਝੇ ਰਹੇ।
ਹੁਣ ਤੀਜਾ ਉੱਠ ਗਿਆ, ਫਿਰ ਹੁਣ ਲੱਗਦਾ ਵੀ ਜੇ ਕੁਛ ਚੰਗਾ ਕਰੂਗਾ, ਤੁਹਾਨੂੰ ਉਮੀਦ ਹੈ ਇਹ?
ਹੁਣ ਪੂਰੀ ਉਮੀਦ ਆ ਜੀ। ਹੁਣ ਮੈਂ ਇਹ ਵੀ ਗੱਲ ਕਹਿਣਾ ਵੀ ਹੁਣ ਪੰਜ ਮਹੀਨੇ ਹੋਇਆ ਸਰਕਾਰ ਬਦਲੀ ਨੂੰ, ਅੱਜ ਤੱਕ ਤੀਜੀ ਸਰਕਾਰ ਨਹੀਂ ਬਦਲੀ। ਹੁਣ ਮੈਂ ਤਾਂ ਲੋਕਾਂ ਨੂੰ ਅਪੀਲ ਕਰਦਾ ਵੀ ਸਾਲ ਦੋ ਸਾਲ ਦੇਖ ਤਾਂ ਲਓ, ਅੱਜ ਹੀ ਪੰਜ ਫੇਰ ਕੱਢ ਲੈ। ਇਹ ਗੜਦੇ ਕਿਵੇਂ ਨੇ ਵਿਰੋਧੀ ਪਾਰਟੀਆਂ ਲਾਉਂਦੇ ਨੇ ਉਂਗਲ ਵੀ ਐਂ ਕਰ ਦਿਓ, ਵੀ ਜੇ ਨਾ ਕੀਤਾ ਜਿਵੇਂ ਅੱਗੇ ਕਰਦੇ ਆਂਗੇ ਫੇਰ ਮਾਰਾਂਗੇ ਇਹਨਾਂ ਨੂੰ ਲੱਦ ਕੇ ਚੱਲ ਖਾਲ 'ਚ, ਫੇਰ ਐਂ ਕਰ ਦਿਆਂਗੇ। ਇਹ ਕਿੱਡੀ ਤਾਂ ਆਪਣੇ ਹੱਥ। ਹੁਣ ਪੰਜ ਸਾਲ ਤਾਂ ਹਲਦੇ ਨਹੀਂ। ਜੇ ਆਪਾਂ ਅੱਜ ਰੌਲਾ ਪਾਈਏ ਸਰਕਾਰ ਤਾਂ ਟੁੱਟਦੀ ਨਹੀਂ ਪੰਜ ਸਾਲ। ਤਾਂ ਆਪਾਂ ਦੇਖੋ ਇਹਨਾਂ ਨੂੰ ਟੁੱਟੇ, ਜੇ ਤਾਂ ਵਧੀਆ ਕੰਮ ਹੋਇਆ ਦਿੱਲੀ ਵਾਂਗੂ ਤਾਂ ਵੋਟ ਪਾ ਦਿਆਂਗੇ, ਨਹੀਂ ਭਗਵੰਤ ਮਾਨ ਨੂੰ ਕਹਾਂਗੇ ਚੱਲ ਛੋਟੇ ਭਾਈ ਕੋਠੀ ਕਿਰਾਏ ਤੇ ਸੁਨਾਮ ਲੈ ਲਾ, ਅੱਗੇ ਸੰਗਰੂਰ ਸੀ, ਫਿਰ ਆਏ ਹੋ ਜਾਂਗੇ।
ਨਹੀਂ, ਫਿਰ ਫੇਰ ਫੇਰ ਕੀ ਦੇਖਦੇ ਹੋ? ਫਿਰ ਚੌਥੀ ਪਾਰਟੀ ਕਿਹੜੀ ਦੇਖੋਗੇ? ਚੌਥਾ ਕਿਹਨੂੰ ਪਾਓਗੇ?
ਨਾ ਚੌਥੀ ਪਾਰਟੀ ਨਹੀਂ ਆਉਂਦੀ ਜੀ ਇੱਥੇ ਨਾ। ਫੇਰ ਸਾਡਾ ਕੰਮ ਕੀ ਆ? ਅਸੀਂ ਇਹਨਾਂ ਤੋਂ ਕੁੱਟ-ਕੱਟ ਖਾਈ ਚੱਲੋ, ਇਹਨਾਂ ਨੇ ਵੇਚ ਦੇਣਾ ਪੰਜਾਬ ਨੂੰ। ਵੇਚ ਤਾਂ ਦਿੱਤਾ ਤਿੰਨ ਲੱਖ ਕਰੋੜ ਦਾ ਕਰਜ਼ਾ।
ਬਹੁਤ ਬੰਦਿਆਂ ਨਾਲ ਜਦੋਂ ਆਹ ਗੱਲ ਹੁੰਦੀ ਨਾ, ਤੁਹਾਡੀਆਂ ਗੱਲਾਂ ਬਾਤਾਂ ਦੇਖੀਆਂ, ਲੋਕ ਕਹਿੰਦੇ ਕਹਿੰਦੇ ਯਾਰ ਇਹ ਕਹੀ ਜਾਵੇ ਕੁਛ ਮਰਜ਼ੀ, ਅੰਦਰੋਂ ਇਹ ਤਾਂ ਬੀਜੇਪੀ ਦਾ ਬੰਦਾ।
ਹਾਂ ਕਹਿੰਦੇ ਨੇ ਇਹ ਗੱਲ ਮੈਨੂੰ ਵੀ ਕਹਿੰਦੇ ਨੇ, ਕਹਿੰਦੇ ਬੀਜੇਪੀ ਦਾ ਬੰਦਾ। ਮੈਂ ਤਾਂ ਇਹ ਗੱਲ ਕਹਿਣਾ ਮੇਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਮੇਰੀ ਬੇਨਤੀ ਆ, ਮੇਰੇ ਨਾਲ ਬਹਿ ਕੇ ਗੱਲ ਕਰ ਲਓ। ਅੱਜ ਤੱਕ ਮੈਂ ਬਰਨਾਲੇ ਦੇ ਵਿੱਚ ਮੈਨੂੰ ਇਹ ਨਹੀਂ ਪਤਾ ਬੀਜੇਪੀ ਦਾ ਵਰਕਰ ਹੈ ਕਿਹੜਾ, ਮੈਨੂੰ ਇਹ ਨਹੀਂ ਪਤਾ। ਮੈਂ ਵੋਟ ਨਹੀਂ ਪਾਊਂ ਬੀਜੇਪੀ ਨੂੰ। ਇੱਕ ਮੈਂ ਵਾਅਦਾ ਹੋਰ ਕਰਦਾ, ਜੇ ਤਾਂ ਉਹੀ ਆ ਗਿਆ ਟਾਈਮ ਅੰਤ ਸਮਾਂ ਮਰ ਗਏ ਤਾਂ ਕਹਿਣਾ ਕੀ ਆ, ਨਹੀਂ ਮੈਂ ਚੈਲੰਜ ਕਰਦਾ ਬੀਜੇਪੀ ਨੂੰ, ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਨਹੀਂ ਬਣੂ, ਕੁਛ ਮਰਜ਼ੀ ਕਰ ਲੈਣ। ਇਹ ਚੈਲੰਜ ਆ ਮੇਰਾ, ਬੀਜੇਪੀ ਦੀ ਸਰਕਾਰ ਨਹੀਂ ਬਣ ਸਕਦੀ।
ਕਾਰਨ ਕੀ ਆ, ਕਿਉਂ ਸੋਚਦੇ?
ਇਹ ਤੇ ਬਹੁਤ ਗੱਲਾਂ ਜੀ, ਜੇ ਮੈਂ ਹੁਣ ਗੱਲ ਕਹਿਣਾ ਮੈਂ ਕਹਿਣੀ ਨਹੀਂ ਚਾਹੁੰਦਾ, ਇਹ ਤੇ ਬਹੁਤ ਕਾਰਨ। ਚਾਹੇ ਸਿਉਨੇ ਦੇ ਬਣ ਜਾਣ, ਕੱਲੇ ਕੱਲੇ ਨੂੰ ਬਰਾਬਰ ਰੁਪਈਏ ਤੋਲ ਦੇਣ ਬੰਦੇ ਦੇ, ਪਰ ਬੀਜੇਪੀ ਦੀ ਸਰਕਾਰ ਨਹੀਂ ਪੰਜਾਬ ਦੇ ਵਿੱਚ ਬਣੂਗੀ। ਜ਼ੋਰ ਲਾ ਲੈਣ, ਅਸ਼ਵਨੀ ਕੁਮਾਰ ਸ਼ਰਮੇ ਵਰਗੇ ਜਿੱਥੇ ਮਰਜ਼ੀ ਭੱਜ ਲੈਣ, ਬੀਜੇਪੀ ਦੀ ਸਰਕਾਰ ਨਹੀਂ ਪੰਜਾਬ 'ਚ ਬਣੂਗੀ।
ਤੇ ਲੋਕ ਕਹਿੰਦੇ ਕਹਿੰਦੇ ਪੰਜ ਮਹੀਨੇ ਹੋ ਗਏ ਫਿਰ ਆਹ ਭਗਵੰਤ ਮਾਨ ਨੂੰ ਬਣੇ ਨੂੰ, ਇਹ ਵੀ ਕੁਛ ਨਹੀਂ ਕਰ ਰਿਹਾ, ਕਿਵੇਂ ਦੇਖਦੇ?
ਹੁਣ ਪੰਜ ਮਹੀਨਿਆਂ 'ਚ ਕਰੂਗੀ ਜਿਹਨੇ ਪੰਜ ਸਾਲ 'ਚ ਨਹੀਂ ਕੀਤਾ। ਪੰਜ ਮਹੀਨਿਆਂ 'ਚ ਪੈਸਾ ਕੋਲੇ ਨਹੀਂ। ਹੁਣ ਮੇਰੇ ਕੋਲੇ ਪੰਜ ਰੁਪਈਏ ਤਾਂ ਹੈ ਨਹੀਂ, ਸੱਤਰ ਸਾਲ ਬਾਅਦ ਮੈਂ ਤੇਰੇ ਥਾਂ ਆਇਆ, ਕਿਸੇ ਤੋਂ ਲੈਣ ਜੋਗਰੇ ਨਹੀਂ ਛੱਡਿਆ ਇਹਨਾਂ ਨੇ ਪੈਸਾ, ਫਿਰ ਉਹ ਕੰਮ ਕਿਵੇਂ ਹੋਊਗਾ? ਹੋ ਸਕਦਾ? ਫਿਰ ਇਹ ਤਾਂ ਬਹੁਤ ਗੱਲਾਂ ਕਹਿੰਦੇ ਸੀ, ਕਹਿੰਦੇ ਜੀ ਬਿਜਲੀ ਨਹੀਂ ਆਉਣੀ, ਕੋਲਾ ਹੁਣ ਕਿਵੇਂ ਆਉਂਦਾ?
ਹੁਣ ਆਹ ਮਸਤੂਆਂ ਨੇ ਮੈਡੀਕਲ ਦਾ ਨੀਂਹ ਪੱਥਰ ਰੱਖਤਾ, ਇੱਕ ਅਪ੍ਰੈਲ ਨੂੰ ਚਾਲੂ ਕਰਨਾ, ਉਹ ਕਿਵੇਂ ਚੱਲਦਾ ਵੀ? ਇਹਨਾਂ ਨੇ ਕੀਤਾ ਕੋਈ ਅੱਜ ਤੱਕ? ਹੁਣ ਬਿਆਨਬਾਜ਼ੀ ਨਾਲ ਨਹੀਂ ਗੱਲ ਬਣਨੀ। ਹੁਣ ਫੇਰ ਗੱਲ ਆਉਂਦੀ ਆ, ਹੁਣ ਤੁਸੀਂ ਸਾਡੇ ਕੋਲੇ ਆਓ, ਪਰਿਆ ਚ ਗੇੜੇ ਦਿਓ, ਸਾਨੂੰ ਪੁੱਛੋ ਵੀ ਤੁਹਾਨੂੰ ਦੁੱਖ ਕੀ ਆ, ਫੇਰ ਤੁਹਾਨੂੰ ਦੱਸਾਂਗੇ ਵੀ ਸਾਨੂੰ ਆਹ ਦੁੱਖ ਆ ਸੱਤਰ ਸਾਲ ਦਾ। ਫੇਰ ਖਬਰ ਆਉਣ ਵਾਲੇ ਟਾਈਮ 'ਚ ਤੁਹਾਡਾ ਮੌਕਾ ਫੇਰ ਲੱਗ ਜੇ। ਇਹਨਾਂ ਦਾ ਕੀ ਆ, ਕਾਂਗਰਸ ਜਿੱਤ ਗਈ, ਅੱਕ ਗਏ, ਅਕਾਲੀ ਆ ਗਏ, ਅਕਾਲੀਆਂ ਨੂੰ ਪਾਵਾਂਗੇ। ਇੱਕ ਮੌਕਾ ਦੇ ਦਿਓ ਜੀ, ਦੇਤਾ ਮੌਕਾ। ਫੇਰ ਆਏ, ਇੱਕ ਮੌਕਾ ਦੇ ਦਿਓ ਜੀ, ਫੇਰ ਦੇਤਾ। ਉਹ ਮੌਕੇ ਦਿੰਦੇ ਦਿੰਦੇ ਸੱਤਰ ਸਾਲ ਦੇ ਹੰਭ ਗਏ ਪੰਜਾਬ ਦੇ ਲੋਕ ਤਾਂ। ਇਹਨਾਂ ਨੇ ਤਾਂ ਕੋਈ ਸੁਧਾਰ ਕੀਤਾ ਹੀ ਨਹੀਂ। ਆਓ ਸਾਡੇ ਗਰਚਾ ਰੋਡ ਦੇ ਉੱਤੇ ਤਿੰਨ ਸਾਲ ਹੋਏ ਨੇ ਸੀਵਰੇਜ ਪਏ ਨੂੰ, ਐਡੇ ਐਡੇ ਖੱਡੇ ਨੇ। ਕਹਿੰਦੇ ਸੀਵਰੇਜ ਚੱਲਦਾ ਨਹੀਂ। ਚੱਲੂ ਕਿਵੇਂ? ਸੰਜੇ ਬੋਪਲਾ ਤਾਂ ਸੋਨੇ ਦੀਆਂ ਇੱਟਾਂ ਬਣਾਉਂਦਾ ਸੀ, ਉਹ ਚੱਲੂ ਕਿਵੇਂ? ਉਹਦੇ ਮੰਤਰੀ ਨੂੰ ਪੁੱਛੋ, ਕਿਉਂ ਅੱਧ ਮੰਤਰੀ ਦਾ ਸੀ, ਜਿਹਦੇ ਕੋਲੋਂ ਨੌ ਮਿਲ ਗਈਆਂ ਸੰਜੇ ਪੋਪਲੇ ਕੋਲੋਂ, ਸੱਤ ਚਾਂਦੀ ਦੀਆਂ, ਪੈਂਤੀ ਬਿਸਕੁਟ, ਤਾਂ ਜਿਹੜਾ ਮੰਤਰੀ ਆ ਉਹਦੇ ਕੋਲੋਂ ਸੰਤਾਲੀ ਹੋਣਗੀਆਂ, ਵੱਧ ਸੰਤਾਲੀ ਹੋਣਗੀਆਂ।
ਉਹ ਤੋਂ ਵੱਧ ਹੋਣੀ ਹੈ।
ਕੀ ਮੈਂ ਹੁਣ ਅਪੀਲ ਕਰਦਾ ਸਾਡੇ ਨਵੇਂ ਸਮਾਜ ਨੂੰ, ਜਿਹੜੇ ਪੁਰਾਣੇ ਆ ਭੂੰਦੜ ਵਰਗਾ ਵਲਟੋਹਾ ਕੱਲ ਬੋਲਦਾ ਸੀ, ਸੱਚ ਕੱਲ ਦਾ ਬਿਆਨ ਆ ਮੀਟਿੰਗ 'ਚ ਪਰਸੋਂ ਦਾ ਇਹਦਾ। ਓ ਬਾ ਵਲਟੋਹਾ ਸਾਹਿਬ, ਧੰਨਵਾਦ ਕਰਦਾ ਮੈਂ, ਤੇਰੇ ਪੈਰੀ ਪੱਗ ਧਰ ਦੂੰ, ਤੂੰ ਤਾਂ ਡਰਾ ਕੇ ਫਿਰ ਵੋਟਾਂ ਲੈਣਾ। ਵਲਟੋਹਾ ਸਾਹਿਬ ਦਾ ਬਿਆਨ ਆ ਜੀ ਮੀਟਿੰਗ 'ਚ ਲਲਕ ਕੇ, ਦੇਖੋ ਟੀਵੀ ਦੇ ਉੱਤੇ। ਕਹਿੰਦਾ ਜੇ ਕੋਈ ਸਾਡੇ ਪ੍ਰਧਾਨ ਖਾਤਰ ਉਂਗਲ ਕਰੂਗਾ ਸੁਖਬੀਰ ਕੰਨੀ, ਅਸੀਂ ਬਖਸ਼ਣਾ ਨਹੀਂ। ਲੈ ਫਿਰ ਤਾਂ ਤੂੰ ਐਂ ਕਹਦੇ ਵੀ ਉਂਗਲ ਵੱਢ ਦਿਆਂਗੇ। ਜੇ ਮਨਪ੍ਰੀਤ ਵਾਲੀ ਸਹੀ ਆ ਬੰਦਾ, ਸਹੀ ਕਹੀ ਆ ਉਹਨੇ ਗੱਲ।